ਟਿੱਬੇ ਵਾਲੇ ਹੈਰੀ ਨੂੰ, ਟਿੱਬੇ ਵਾਲੇ ਹੈਰੀ ਨੂੰ ਇੱਥੇ ਰੱਖ। ਆਓ ਵੱਜ ਗਏ ਹੂਟਰ ਲੱਖਾ ਪਹਿਲ।
ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਹੋਇਆ ਸਾਹਮਣੇ ਮਾਰਦਾ ਪੱਟਾ ਤੇ ਥਾਪੀਆਂ ਇਸ ਵੇਲੇ ਨੌਜਵਾਨ kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਐਨ ਚਾਰੇ ਜਾਫੀ ਤਿਆਰ ਨੇ। ਆਓ ਵੇਖਦਾ ਵੀ ਫੱਕਰ ਝੰਡੇ ਵਾਲਾ ਗੱਲ ਸਿਰੇ ਲਾਈ ਆਉਂਦਾ, ਬੱਲੇ ਬੱਲੇ ਕਰਵਾਈ ਆਉਂਦਾ। ਕੈਰੋਂ ਦੇ ਮੇਲੇ ਤੇ ਟੱਕਰ ਸਿਰੇ ਦੀ, ਸੋਨੀ ਫੱਕਰ ਝੰਡੇ ਦਾ, ਸੋਨੀ ਫੱਕਰ ਝੰਡੇ ਦਾ। ਰਾਣਿਆ ਕਰ ਗੱਲ।
ਆਓ ਦੂਜਾ ਜਫਾ ਟਿੱਬੇ ਵਾਲੇ ਹੈਰੀ ਨੂੰ, ਟਿੱਬੇ ਵਾਲੇ ਹੈਰੀ ਨੂੰ ਇੱਥੇ ਰੱਖ। ਆਓ ਵੱਜ ਗਏ ਹੂਟਰ ਲੱਖਾ ਪਹਿਲਵਾਨ ਦੀ। ਚੋਲਾ ਸਾਹਿਬ ਵੱਡੀਆਂ ਜ਼ਿੰਮੇਵਾਰੀਆਂ ਨੇ ਔਰ ਧੰਨਵਾਦ ਹੈ।
ਹਾਂਜੀ, ਫੱਕਰ ਝੰਡੇ ਵਾਲੇ ਸੋਨੀ ਦਾ ਜੱਫਾ ਕਿਵੇਂ ਲੱਗਿਆ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਜੇ ਤੁਸੀਂ ਇਸ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਧੰਨਵਾਦ।